Insta ਸਟਾਰ ਅਤੇ ਸੋਸ਼ਲ ਮੀਡੀਆ ਤੇ ਮਸ਼ਹੂਰ kamalpreet ਕੌਰ ਭਾਬੀ ਉਰਫ ਕੰਚਨ ਕੁਮਾਰੀ ਦੀ ਬਠਿੰਡਾ ਦੇ ਵਿੱਚ ਇੱਕ ਗੱਡੀ ਤੋਂ ਮਿਲੀ ਲਾਸ਼ ਤੋਂ ਬਾਅਦ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਇਹ ਸਾਰਾ ਮਾਮਲਾ ਕਿਸ ਤਰ੍ਹਾਂ ਹੋਇਆ। ਦੱਸ ਦਈਏ ਤੁਹਾਨੂੰ ਕਿ ਮਿਲੀ ਜਾਣਕਾਰੀ ਦੇ ਮੁਤਾਬਕ kamalpreet ਕੌਰ ਉਰਫ ਭਾਬੀ 9 ਜੂਨ ਨੂੰ ਆਪਣੇ ਘਰੋਂ ਇੱਕ ਸ਼ੂਟ ਦੇ ਸਿਲਸਿਲੇ 'ਚ ਨਿਕਲੀ ਸੀ। ਘਰਦਿਆਂ ਨੂੰ ਇਹ ਕਹਿ ਕੇ ਨਿਕਲੀ ਸੀ ਕਿ ਇੱਕ ਸ਼ੂਟ ਦੇ ਸਿਲਸਿਲੇ 'ਚ ਜਾ ਰਹੀ ਹੈ, ਜਿਸ ਤੋਂ ਬਾਅਦ ਉਸ ਦੀ ਘਰਦਿਆਂ ਵਾਲਿਆਂ ਦੇ ਨਾਲ ਕੋਈ ਵੀ ਗੱਲਬਾਤ ਨਹੀਂ ਹੁੰਦੀ ਹੈ। ਤਾਂ ਹੁਣ ਉਸ ਦੀ ਡੈੱਡ ਬੋਡੀ, ਉਸ ਦੀ ਲਾਸ਼ ਜਿਹੜੀ ਹੈ ਇੱਕ ਕਾਰ ਤੋਂ ਮਿਲਦੀ ਹੈ, ਜੋ ਕਿ ਉਸ ਦੇ ਨਾਮ ਤੇ ਹੀ ਰਜਿਸਟਰਡ ਹੈ। ਇਸ ਸਾਰੇ ਮਾਮਲੇ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਸਾਰੇ ਮਾਮਲੇ ਨੂੰ ਲੈ ਕੇ ਜਾਣਕਾਰੀ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਇਹ ਸਾਰਾ ਮਾਮਲਾ ਵਾਪਰਿਆ ਹੈ ਤੇ ਜਾਣਕਾਰੀ ਤੋਂ ਬਾਅਦ ਹੁਣ ਕਿਸ-ਕਿਸ ਐਂਗਲ ਤੋਂ ਪੁਲਿਸ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ।
ਇੰਸਪੈਕਟਰ ਸਾਹਿਬ, ਗੱਡੀ ਦੇ ਵਿੱਚ ਲਾਸ਼ ਪਈ ਹੈ, ਕੀ ਕਾਰਨ ਹੈ? ਕੁਝ ਪਤਾ ਲੱਗਿਆ ਹੁਣ ਤੱਕ ਵੀ ਕੌਣ ਹੈ ਇਹ ਜਾਂ ਕਿੱਥੋਂ ਦੀ ਹੈ, ਕਿਵੇਂ ਲਾਸ਼ ਇੱਥੇ ਬਰਾਮਦ ਹੋਈ?
ਇਹ ਸਾਨੂੰ ਇੱਕ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀਗੀ ਵੀ ਇੱਥੇ ਇੱਕ ਸਸਪੀਸ਼ੀਅਸ ਹਾਲਾਤ ਦੇ ਵਿੱਚ ਇੱਕ ਗੱਡੀ ਖੜੀ ਆ, ਜਿਹਦੇ ਵਿੱਚ ਕੋਈ ਲਾਸ਼ ਵਗੈਰਾ ਹੋ ਸਕਦੀ ਹੈ, ਜਿਸ ਤੇ ਅਸੀਂ ਤੁਰੰਤ ਇੱਥੇ ਟੀਮ ਆਪਣੀ, ਮੈਂ ਆਪਣੀ ਟੀਮ ਸਮੇਤ ਪਹੁੰਚਾ, ਸਾਡੇ ਸੀਨੀਅਰ ਅਫਸਰ ਪਹੁੰਚੇ ਆ ਤੇ ਜਦੋਂ ਅਸੀਂ ਸਰਸਰੀ ਤੌਰ ਤੇ ਚੈੱਕ ਕੀਤਾ ਤੇ ਸਾਨੂੰ ਇਸ ਦੇ ਵਿੱਚ ਇੱਕ ਲੇਡੀ ਦੀ ਲਾਸ਼ ਜਿਹੜੀ ਨਜ਼ਰ ਆ ਰਹੀ ਹੈ। ਕ੍ਰਾਈਮ ਸੀਨ ਨੂੰ ਅਸੀਂ ਪ੍ਰੀਜ਼ਰਵ ਕੀਤਾ ਹੋਇਆ, ਸਾਡੀਆਂ ਜਿਹੜੀਆਂ ਫੋਰੈਂਸਿਕ ਟੀਮਾਂ ਅਸੀਂ ਬੁਲਾਇਆ ਹੋਇਆ ਤੇ ਜਿਹੜੀ ਲਾਸ਼ ਦੀ ਆਇਡੈਂਟੀਫਿਕੇਸ਼ਨ ਅਸੀਂ ਜਿਹੜੀ ਕਰਨ ਲਈ ਆ, ਜਿਹੜੇ ਐਫਰਟਸ ਆ ਜਿਹੜੇ ਉਹ ਅਸੀਂ ਕਰ ਰਹੇ ਹਾਂ।
ਕੀ ਲੱਗਦਾ ਇਹ ਕਿੰਨੇ ਕੁ ਦਿਨ ਪੁਰਾਣੀ ਲੱਗਦੀ ਹੈ?
ਦੇਖੋ, ਉਹ ਤਾਂ ਹਜੇ ਫੋਰੈਂਸਿਕ ਟੀਮ ਸਾਡੀ ਆਊਗੀ, ਉਹ ਇਹਦਾ ਐਨਾਲਿਸਿਸ ਕਰੂਗੀ। ਐਗਜ਼ੈਕਟਲੀ ਤਾਂ ਕੁਝ ਵੀ ਨਹੀਂ ਕਹਿ ਸਕਦੇ ਕਿ ਉਹਨਾਂ ਦੀ ਰਿਪੋਰਟ ਤੋਂ ਬਾਅਦ ਹੀ ਆਪਾਂ ਕਲੀਅਰ।
ਆਇਡੈਂਟੀਫਿਕੇਸ਼ਨ ਦੇ ਵਿੱਚ ਕੋਈ ਪਤਾ ਲੱਗਿਆ ਗੱਡੀ ਕਿੱਥੋਂ ਦੀ ਹੈ ਜਾਂ ਇਹ?
ਹਾਂ, ਉਹ ਨੰਬਰ ਅਸੀਂ ਪਾ ਕੇ ਉਹੀ ਆਇਡੈਂਟੀਫਾਈ ਕਰ ਰਹੇ ਹਾਂ। ਅਜੇ ਸਾਡੇ ਆਇਡੈਂਟੀਫਿਕੇਸ਼ਨ ਸੰਬੰਧੀ ਜਿਹੜੇ ਐਫਰਟਸ ਚੱਲ ਰਹੇ ਆ ਤੇ ਜਦੋਂ ਆਇਡੈਂਟੀਫਾਈ ਹੋ ਗਈ ਤਾਂ ਆਪ ਜੀ ਨੂੰ ਜਿਹੜੀ ਅਸੀਂ ਇਨਫੋਰਮ ਕਰ ਦਾਂਗੇ।
ਤੇ ਕੀ ਮਾਮਲਾ ਦਰਜ ਕਰ ਲਿਆ ਕਿਸੇ ਤੇ?
ਨਹੀਂ, ਹਜੇ ਤਾਂ ਫਿਲਹਾਲ ਸਾਡੀ ਫੋਰੈਂਸਿਕ ਟੀਮ ਚੋਂ ਕ੍ਰਾਈਮ ਸੀਨ ਨੂੰ ਪ੍ਰੀਜ਼ਰਵ ਕੀਤਾ ਹੋਇਆ ਸੀ ਤੇ ਉਸ ਤੋਂ ਬਾਅਦ ਆਇਡੈਂਟੀਫਾਈ ਕਰਨ ਲਈ ਇਹਨੂੰ ਅਸੀਂ ਮੋਰਚਰੀ ਦੇ ਵਿੱਚ ਰਖਾਵਾਂਗੇ ਤੇ
ਇੰਸਪੈਕਟਰ ਸਾਹਿਬ, ਇਹ ਦੇਸ਼ ਦੀ ਵੀ ਜਿਹੜੀ ਆ ਪਾਰਕਿੰਗ ਹੈ, ਇਸ ਪਾਰਕਿੰਗ ਦੇ ਵਿੱਚ ਜਦੋਂ ਵੀ ਗੱਡੀ ਲੱਗਦੀ ਉਹਦੀ ਕੋਈ ਪਰਚੀ ਕੱਟੀ ਜਾਂਦੀ ਹੋਊ?
ਹੈ, ਬਿਲਕੁਲ ਕੱਟੀ ਵੀ ਆ ਜੀ। ਇੱਥੇ ਸੀਸੀਟੀਵੀ ਕੈਮਰੇ ਲੱਗੇ ਆ, ਕੈਮਰੇ ਅਸੀਂ ਖੰਗਾਲ ਰਹੇ ਆ ਤੇ ਬਾਕੀ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਆ, ਉਹ ਤੋਂ ਸਾਨੂੰ ਅਜੇ ਤੱਕ ਇਹੀ ਚੀਜ਼ ਪਤਾ ਲੱਗੀ ਵੀ ਇਹ ਜਿਹੜੀ ਡੈੱਡ ਬੋਡੀ ਇੱਥੋਂ ਜਿਹੜੀ ਹੈਗੀ ਆ ਉਹ ਸਾਨੂੰ ਮਿਲੀ ਆ। ਕਾਰ ਦਾ ਨੰਬਰ ਅਸੀਂ ਆਲਮੋਸਟ ਟਰੇਸ ਕਰ ਲਿਆ, ਟੀਮਾਂ ਅਸੀਂ ਬਣਾਤੀਆਂ। ਹਾਂਜੀ।
ਕੋਈ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹੋ ਕਿ ਤੁਸੀਂ ਚੈਕਿੰਗ ਕਿਉਂ ਨਹੀਂ ਕੀਤੀ, ਇੱਥੇ ਗੱਡੀ ਖੜੀ ਹੈ?
ਬਿਲਕੁਲ ਕਰ ਰਹੇ ਹਾਂ ਜੀ। ਨਹੀਂ, ਚੱਲ ਰਹੀ ਹੈ। ਇਹਨਾਂ ਨੂੰ ਸਾਰੇ EMPLOYEES ਨੂੰ ਅਸੀਂ ਬੁਲਾਇਆ ਹੋਇਆ, ਸਮਨ ਕੀਤਾ ਹੋਇਆ। ਇੱਥੇ ਬਾਹਰ ਤੇ ਸਾਡੇ ਮੁਲਾਜ਼ਮਾਂ ਜਿਹੜੇ ਸਾਡੇ ਸੀਨੀਅਰ ਅਫਸਰ ਵੀ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਆ।
ਤੇ ਦੂਜੇ ਪਾਸੇ ਤਸਵੀਰਾਂ ਤੁਸੀਂ ਉਸ ਘਰ ਦੀਆਂ ਦੇਖ ਰਹੇ ਹੋ, ਜਿੱਥੇ ਲੁਧਿਆਣਾ ਦੇ ਵਿੱਚ ਇਸ ਘਰ ਦੇ ਵਿੱਚ kamalpreet ਕੌਰ ਭਾਬੀ ਉਰਫ ਕੰਚਨ ਕੁਮਾਰੀ ਰਹਿੰਦੀ ਸੀ। ਤਾਂ ਇਸ ਸਾਰੇ ਮਾਮਲੇ ਨੂੰ ਲੈ ਕੇ ਕੰਚਨ ਕੁਮਾਰੀ ਉਰਫ kamalpreet ਕੌਰ ਭਾਬੀ ਦੇ ਗੁਆਂਢੀਆਂ ਦਾ ਕੀ ਹੈ ਕਹਿਣਾ, ਕਿਸ ਤਰ੍ਹਾਂ ਦੇ ਸੁਭਾਅ ਦੀ ਸੀਗੀ ਉਹ ਤੇ ਕਿਸ ਤਰ੍ਹਾਂ ਦਾ ਉਸ ਦਾ ਰਹਿਣ ਸਹਿਣ ਸੀਗਾ, ਉਸ ਦੇ ਬਾਰੇ ਉਸ ਦੇ ਆਲੇ ਦੁਆਲੇ ਦੇ ਗੁਆਂਢੀਆਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ ਮਾਤਾ ਜੀ, ਇਹ ਕਮਲ ਕੌਰ ਮਤਲਬ ਤੁਹਾਡੇ ਗੁਆਂਢੀ ਸੀਗਾ?
ਹਾਂਜੀ।
ਕਿਹੋ ਜਿਹਾ ਸੁਭਾਅ ਸੀਗਾ?
ਸੁਭਾਅ ਉਹਦਾ ਠੀਕ ਸੀ ਜੀ, ਆਉਂਦੀ ਜਾਂਦੀ ਬੁਲਾਉਂਦੀ ਸੀ, ਜਦੋਂ ਬਾਹਰ ਆਉਣਾ ਸਤਿ ਸ੍ਰੀ ਅਕਾਲ ਬੁਲਾਉਣੀ।
ਡੇਲੀ ਵਧੀਆ ਮੂੰਹ ਮੱਥੇ ਲੱਗਦੇ?
ਹਾਂ, ਡੇਲੀ ਮੂੰਹ ਮੱਥੇ ਲੱਗਦੀ ਸੀ, ਅੱਛੀ ਲੜਕੀ ਸੀ। ਬਾਹਰ ਦਾ ਪਤਾ ਨਹੀਂ ਮੈਨੂੰ ਕੀ ਗੱਲ ਆ ਕੀ ਬਾਤ ਆ, ਇੱਥੇ ਪਿੰਡ 'ਚ ਠੀਕ ਦਾ ਨਹੀਂ ਸੀ।
ਅੱਜ ਤੁਹਾਨੂੰ ਪਤਾ ਲੱਗਾ ਉਹਨਾਂ ਬਾਰੇ?
ਹਾਂ, ਇਹ ਤਾਂ ਬੜੀ ਅਫਸੋਸ ਦੀ ਗੱਲ ਆ ਵੀ ਮਾੜੀ ਗੱਲ ਹੋਈ। ਸਾਨੂੰ ਸਵੇਰੇ ਪਤਾ ਲੱਗਿਆ ਤਾਂ ਬੜਾ ਦਿਲ ਨੂੰ ਹੋਇਆ ਵੀ ਇਹ ਕੀ ਗੱਲ ਹੋ ਗਈ।
ਜੇ ਇਹਨਾਂ ਦੀ ਪਿਛੋਕੜ ਦੀ ਗੱਲਬਾਤ ਕਰੀਏ ਤੇ ਮੰਨ ਲਓ ਕਿੱਥੋਂ ਦੇ ਨੇ ਇਹ ਰਹਿਣੇ ਵਾਲੇ? ਇੱਥੇ ਦੇ ਹੀ ਨੇ ਸ਼ੁਰੂ ਤੋਂ ਰਹਿੰਦੇ?
ਹਾਂ, ਸ਼ੁਰੂ ਤੋਂ ਇੱਥੇ ਹੀ ਰਹਿੰਦੇ ਨੇ।
ਜੰਮੇ ਪਲੇ ਇੱਥੇ ਹੀ?
ਹਾਂਜੀ।
ਠੀਕ ਹੈ। ਪਿੱਛੇ ਫੈਮਿਲੀ ਮੈਂਬਰ ਚ ਕੌਣ ਕੌਣ ਆ ਇਹਨਾਂ ਦੇ?
ਇਹ ਤਿੰਨ ਭੈਣਾਂ ਨੇ, ਦੋ ਭਰਾ ਨੇ।
ਉਹ ਵੀ ਨਾਲ ਹੀ ਰਹਿੰਦੇ ਨੇ?
ਨਾਲ ਹੀ ਆ। ਇੱਕ ਇਹਨਾਂ ਦੀ ਮੰਮੀ ਆ, ਡੈਡੀ ਹੈ ਨੀ ਗਾ।
ਅੱਛਾ ਜੀ।
ਡੈਡੀ ਪੂਰਾ ਹੋ ਗਿਆ।
ਤੁਸੀਂ ਵੀ ਇਸੇ ਮੁਹੱਲੇ ਦੇ ਹੋ ਭਾਜੀ?
ਮੈਂ ਵੀ ਇਸੇ ਮਹੱਲੇ ਦਾ, ਨਾਲ ਹੀ ਮੇਰਾ ਘਰ ਆ ਪੜੋਸ 'ਚ।
ਅੱਛਾ ਅੱਛਾ।
ਹਾਂਜੀ।
ਕਮਲ ਕੌਰ ਮਤਲਬ ਤੁਹਾਡੇ ਗੁਆਂਢੀ ਸੀਗੇ?
ਹਾਂਜੀ, ਗੁਆਂਢੀ ਸੀਗੇ।
ਹੂੰ।
ਇੱਕ ਐਚਲ ਕੀ ਆ, ਵਧੀਆ ਬਹੁਤ ਸੋਹਣਾ ਸੁਭਾਅ ਸੀ ਉਹਦਾ।
ਹੂੰ।
ਜਦੋਂ ਵੀ ਮਹੱਲੇ 'ਚ ਮਿਲਦਾ, ਹਰੇਕ ਨਾਲ ਨਮਸਤੇ, ਸਤਿ ਸ੍ਰੀ ਅਕਾਲ, ਸਭ ਨੂੰ ਦੁਆ ਸਲਾਮ ਵਧੀਆ ਕਰਦੇ ਹੁੰਦੇ ਸੀ।
ਹੂੰ।
ਨੇਚਰ ਵਾਈਜ਼ ਤਾਂ ਬਹੁਤ ਚੰਗਾ ਸੀਗਾ ਵੀ ਇਹ ਆ ਸੋਸ਼ਲ ਵਰਕਰ 'ਚ ਕੁਝ ਜ਼ਿਆਦਾ ਫੇਮਸ ਹੋ ਗਈ ਸੀ ਕਿ 3-3 ਲੱਖ ਤੋਂ ਜ਼ਿਆਦਾ ਉਹਦੇ ਵਿਊ ਫੋਲੋਵਰ ਹੋ ਗਏ ਸੀਗੇ।
ਹੂੰ।
ਵਧੀਆ ਸੀਗੇ, ਠੀਕ ਸੀ, ਵਧੀਆ ਐਕਟਿਵ ਹੋ ਗਈ ਸੀਗੇ, ਵਧੀਆ ਰੱਬ ਨੇ ਉਹਦੀ ਬਾਂਹ ਫੜ ਲਈ।
ਹੂੰ।
ਬਾਕੀ ਗਰੀਬ ਪਰਿਵਾਰ ਸੀਗਾ ਘਰ, ਤੁਸੀਂ ਘਰ ਦੇ ਹਾਲਾਤ ਦੇਖ ਸਕਦੇ ਹੋ ਉਹਨਾਂ ਦੇ ਵੀ ਘਰ ਦੇ ਵਿੱਚ ਛੋਟੀ ਛੋਟੀ ਗੁੜੀਆਂ ਨੇ, ਮਾਤਾ ਵਾ, ਉਹਦੇ ਡੈਡੀ ਜੀ ਦੀ ਡੈਥ ਹੋ ਗਈ ਸੀ ਕਈ ਸਾਲ ਪਹਿਲਾਂ, ਵੀ ਉਹਦੇ ਨਾਲ ਤਕਰੀਬਨ ਘਰ ਦੀ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ।
ਹੂੰ। ਹੂੰ।
ਵੀ ਗਰੀਬ ਪਰਿਵਾਰ ਨੇ, ਕੋਈ ਜ਼ਿਆਦਾ ਇਹ ਨਹੀਂ ਵੀ ਸ਼ੁਰੂ ਤੋਂ ਅਮੀਰ ਨੇ, ਵੀ ਪਤਾ ਨਹੀਂ ਯੂਪੀ ਸਾਈਡ ਦੇ ਪਿਛੋਕੜ ਇਹਨਾਂ ਦਾ, ਵੀ ਸ਼ੁਰੂ ਤੋਂ ਪਰ ਜੰਮੇ ਪਲੇ ਉਰੇ ਦੇ ਨੇ, ਜੰਪਲ ਨੇ ਉਰੇ ਦੇ, ਪੜ੍ਹੇ ਲਿਖੇ ਵੀ ਉਰੇ ਦੇ ਨੇ, ਵੀ ਠੀਕ ਨੇ, ਹਿਸਾਬ ਕਿਤਾਬ ਬਹੁਤ ਵਧੀਆ ਵਾ, ਚੰਗੇ ਨੇਚਰ ਨੇ ਫੈਮਿਲੀ ਦਾ ਵੀ।
ਹੂੰ। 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 ਫੈਮਿਲੀ ਦੇ ਵਿੱਚ ਕੌਣ ਕੌਣ ਨੇ ਉਹਨਾਂ ਦੇ?
ਫੈਮਿਲੀ ਦੇ ਵਿੱਚ ਉਹਨਾਂ ਦੀ ਤਿੰਨ ਭੈਣਾਂ ਨੇ, ਦੋ ਭਾਈ ਨੇ ਉਹਦੇ।
ਹੂੰ।
ਹਾਂਜੀ।
ਉਹ ਵੀ ਨਾਲ ਹੀ ਰਹਿੰਦੇ ਨੇ?
ਮਾਤਾ ਨੇ। ਹਾਂ, ਸਾਰੇ ਨਾਲ ਇਕੱਠੇ ਰਹਿੰਦੇ ਨੇ।
ਹੂੰ।
ਇੱਕ ਭੈਣ ਦੀ ਮੈਰਿਜ ਹੋਈ ਹੈ, ਭੈਣ ਉਹਦੇ ਨਾਲ ਉਹਦੇ ਕੋਲ ਹੀ ਰਹਿੰਦੀ ਆ, ਬਾਕੀ ਇੱਕ ਭੈਣ ਘਰੇ ਆ।
ਅੱਛਾ।
ਠੀਕ ਨੇ, ਬਹੁਤ ਵਧੀਆ ਸੁਭਾਅ ਆ ਗਲੀ 'ਚ, ਮੁਹੱਲੇ 'ਚ ਤੁਸੀਂ ਪੁੱਛ ਸਕਦੇ ਹੋ।
ਹੂੰ। ਹੂੰ।
ਬਾਕੀ ਗਲੀ 'ਚ ਜੋ ਖਬਰ ਸੁਣੀ ਹੈ ਰਾਤ ਨੂੰ ਵੀ ਉਹਦੀ ਕੰਚਨ, ਵੈਸੇ ਉਹਨੂੰ ਕੰਚਨ ਕਹਿੰਦੇ ਆ, ਕਮਲ ਕੌਰ ਇੰਸਟਾਗ੍ਰਾਮ ਦੀ ਆਈਡੀ ਦਾ ਨਾਮ ਆ।
ਹੂੰ। ਹੂੰ।
ਜਦੋਂ ਰਾਤ ਨੂੰ ਖਬਰ ਮਿਲੀ ਹੈ ਵੀ ਇਸ ਇਸ ਕਰਕੇ ਗੱਲ ਹੋਈ ਹੈ, ਬਹੁਤ ਸ਼ਾਰਟ ਹੋਇਆ ਵੀ ਬਹੁਤ ਮਾੜਾ ਕੰਮ ਹੋਇਆ, ਵੀ ਇੱਦਾਂ ਦਾ ਕੁਝ ਨਹੀਂ ਸੀਗਾ, ਵੀ ਨਾ ਕੋਈ ਮਾੜੇ ਬੰਦੇ ਨਾਲ ਉਹਦਾ ਬੈਠਣਾ ਉੱਠਣਾ ਸੀਗਾ, ਵੀ ਜਿੰਨਾ ਵੀ ਜੋ ਵੀ ਚੰਗਾ ਕੰਮ ਕਰਦੀ ਸੀ।
ਕਾਰਨਾਂ ਦਾ ਵੀ ਪਤਾ ਲੱਗ ਸਕਿਆ ਭਾਜੀ? ਮੰਨ ਲਓ ਕੋਈ ਜਿਵੇਂ ਤੁਹਾਡੇ ਨਾਲ ਵਧੀਆ ਵਿਚਰਦੇ ਸੀਗੇ, ਕਾਰਨਾਂ ਦਾ ਕੁਝ ਪਤਾ ਲੱਗਾ?
ਕਾਰਨ ਦਾ ਕੁਝ ਨਹੀਂ, ਇਦਾਂ ਦੀ ਕੁਝ ਗੱਲ ਨਹੀਂ, ਕਦੇ ਸ਼ੋਅ ਕਰਦੀ ਸੀ ਵੀ ਮੇਰੇ ਨਾਲ ਇਦਾਂ ਹੋਇਆ ਇਦਾਂ ਨਹੀਂ ਤਾਂ ਮੁਹੱਲੇ 'ਚ ਬੰਦਾ ਕਹਿ ਹੀ ਦਿੰਦਾ ਜਿਵੇਂ ਸਾਡੇ ਨਾਲ। ਹਾਂ, ਆਂਦੀ ਜਾਂਦੀ ਦੁਆ ਸਲਾਮ ਵਧੀਆ ਖੜ ਕੇ ਗੱਲਾਂ ਕਰਦੀ ਹੁੰਦੀ 5 ਮਿੰਟ 10 ਮਿੰਟ, ਠੀਕ ਹੈ। ਪੁੱਛਦੇ ਵੀ ਕਿੱਦਾਂ ਤੇਰਾ ਕੰਮ ਕਰ, ਵੀ ਬਹੁਤ ਵਧੀਆ ਚੱਲ ਰਿਹਾ, ਵੀ ਰੱਬ ਨੇ ਬਾਂਹ ਫੜ ਲਈ, ਹੁਣ ਮੇਰਾ ਵਧੀਆ ਕੰਮ ਚੱਲਦਾ ਪਿਆ, ਵੀ ਗੱਲਾਂ ਕਰਦੀ ਹੁੰਦੀ ਮੇਰੇ ਕਿਹਾ ਛੋਟੀ ਛੋਟੀ।
ਇੰਸਟਾਗ੍ਰਾਮ ਤੋਂ ਇਲਾਵਾ ਕੁਝ ਮਤਲਬ ਉਹਨਾਂ ਦਾ ਵਰਕ ਸੀਗਾ ਕੋਈ?
ਨਹੀਂ, ਹੋਰ ਦੀ ਸਾਨੂੰ ਕੋਈ ਸੁਣਨੇ ਚ ਆ ਵੀ ਇੰਸਟਾਗ੍ਰਾਮ ਇਹ ਆ ਪ੍ਰਮੋਸ਼ਨਾਂ ਕਰਦੀ ਹੁੰਦੀ ਸੀ ਜਾਂ ਮਾਡਲਿੰਗ 'ਚ ਕਰਦੀ ਹੁੰਦੀ ਸੀ, ਬਸ ਇੰਨਾ ਹੀ ਸਾਨੂੰ ਪਤਾ ਲੱਗਿਆ ਸੀਗਾ।
ਹੂੰ। ਹਾਂਜੀ ਭਾਜੀ, ਮਤਲਬ ਕਮਲ ਕੌਰ ਗੁਆਂਢੀ ਸੀਗੇ ਤੁਹਾਡੇ?
ਹਾਂਜੀ ਸਰ, ਮੇਰੇ ਕਮਲ ਕੌਰ ਮੇਰੇ ਗੁਆਂਢੀ ਸੀਗੇ। ਮੇਰਾ ਉਹਨਾਂ ਦੇ ਪਰਿਵਾਰ ਨਾਲ ਕਾਫੀ ਅੱਛਾ ਰਿਲੇਸ਼ਨ ਸੀ, ਸਾਡੇ ਘਰੇ ਆਉਂਦੇ ਜਾਂਦੇ ਸੀਗੇ ਅਤੇ ਸਾਨੂੰ ਰਾਤ 9, 9:30 ਵਜੇ ਇਨਫੋਰਮੇਸ਼ਨ ਮਿਲੀ, ਲੋਕਲ ਪੁਲਿਸ ਆਈ ਸੀ, ਉਹਨਾਂ ਨੇ ਦੱਸਿਆ ਕਿ ਕਮਲ ਕੌਰ ਦੀ ਡੈਥ ਹੋ ਚੁੱਕੀ ਹੈ ਅਤੇ ਬਹੁਤ ਮਾੜਾ ਕੰਮ ਹੋਇਆ ਸਰ।
ਹੂੰ। ਹੂੰ।
ਪਰ ਐਕਚੁਅਲ ਦੇ ਵਿੱਚ ਉਹ ਕੁੜੀ ਦਾ ਇੱਦਾਂ ਦਾ ਕੋਈ ਬਾਹਰ ਕੋਈ ਗੈਂਗਸਟਰ ਨਾਲ ਜਾਂ ਕਿਸੇ ਨਾਲ ਕੋਈ ਵਿਵਾਦ ਨਹੀਂ ਸੀ।
ਹੂੰ
ਬਹੁਤ ਅੱਛਾ ਉਹਦਾ ਮੁਹੱਲੇ ਦੇ ਵਿੱਚ ਲੋਕਾਂ ਨਾਲ ਪਿਆਰ ਸੀ, ਅੱਛੀ ਬੋਲਬਾਣੀ ਸੀਗੀ। ਅਤੇ ਸੋਸ਼ਲ ਮੀਡੀਆ 'ਤੇ ਤੁਹਾਨੂੰ ਪਤਾ ਹਰ ਕੋਈ ਫੇਮਸ ਉਹਨੂੰ ਬਹੁਤ ਕੁਛ ਬੋਲਦਾ ਹੈ, ਪਰ ਉਹ ਅਸਲ ਰੀਅਲ ਲਾਈਫ ਦੇ ਵਿੱਚ ਇੱਦਾਂ ਦਾ ਕੁਛ ਨਹੀਂ ਸੀਗੀ ਉਹ।
ਹੂੰ
ਅਤੇ ਪਰ ਰਾਤ ਜੋ ਵੀ ਉਹਦੇ ਨਾਲ ਇੰਸੀਡੈਂਟ ਹੋਇਆ, ਬਹੁਤ ਗਲਤ ਹੋਇਆ ਹੈ।
ਹੂੰ
ਸੁਣਨ 'ਚ ਆਇਆ 2 ਦਿਨ ਹੋ ਗਏ ਸੀ ਉਹਦੀ ਡੈਥ ਹੋਈ ਨੂੰ। 2 ਦਿਨ ਦੀ ਬੋਡੀ ਉਹਦੀ ਕਾਰ ਦੇ ਵਿੱਚ ਪਈ ਸੀ। ਉਹਦੇ ਕੋਲ i10 ਕਾਰ ਸੀਗੀ, ਜਿਸ ਵਿੱਚ ਉਹਦੀ ਬੋਡੀ ਮਿਲੀ ਹੈ।
ਹੂੰ। ਜੇ ਪਿਛੋਕੜ ਦੀ ਗੱਲਬਾਤ ਕਰੀਏ ਤੇ ਉਹ ਸ਼ੁਰੂ ਤੋਂ ਇੱਥੇ ਹੀ ਮਤਲਬ ਜੰਮੇ ਪਲੇ ਨੇ?
ਪਿਛੋਕੜ ਸਰ ਉਹ ਸ਼ੁਰੂ ਤੋਂ ਇੱਥੇ ਹੀ ਹੈ ਜੀ, ਉਹ ਘੱਟੋ ਘੱਟ 30, 35, 40 ਸਾਲ ਤੋਂ ਇੱਥੇ ਹੀ ਰਹਿ ਰਹੇ ਨੇ।
ਫੈਮਿਲੀ ਮੈਂਬਰ 'ਚ ਕੌਣ ਕੌਣ ਨੇ?
ਫੈਮਿਲੀ ਮੈਂਬਰ ਸਰ ਉਹਦੇ ਦੋ ਬ੍ਰਦਰ ਨੇ, ਤਿੰਨ ਸਿਸਟਰ ਨੇ। ਅੱਗੇ ਉਹਦੇ ਬ੍ਰਦਰ ਦੇ ਚਾਰ ਬੇਟੀਆਂ ਨੇ, ਇੱਕ ਦੇ ਇੱਕ ਬੇਟਾ ਹੈ। ਫਾਦਰ ਦੀ ਉਹਦੇ ਡੈਥ ਹੋ ਚੁੱਕੀ ਹੈ, ਮਦਰ ਉਹਦੇ ਹੈਗੇ ਨੇ, ਉਹ ਬਿਮਾਰ ਰਹਿੰਦੇ ਨੇ ਉਹ। ਅਤੇ ਇਹ ਅਕਸਰ ਜ਼ਿਆਦਾਤਰ ਘਰ ਤੋਂ ਬਾਹਰ ਹੀ ਰਹਿੰਦੀ ਸੀ ਆਪਣੇ।
ਲੋਕਾਂ ਨਾਲ ਕਿਵੇਂ ਵਿਚਰਦੇ ਸੀਗੇ? ਜਿਵੇਂ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦਾ ਕਰੈਕਟਰ ਕੁਛ ਹੋਰ ਸੀਗਾ, ਮੰਨ ਲਓ ਲੋਕ।
ਬਹੁਤ ਅੱਛਾ ਸਰ, ਨਹੀਂ ਬਹੁਤ ਅੱਛਾ ਸੀ ਉਹਨਾਂ ਦਾ ਲੋਕਾਂ ਦੇ ਨਾਲ ਵਿਵਹਾਰ, ਬੋਲਬਾਣੀ ਬਹੁਤ ਅੱਛੀ ਸੀ, ਪਹਿਰਾਵਾ ਅੱਛਾ ਸੀ। ਅਤੇ ਪਰ ਬਾਹਰ ਲੋਕਾਂ ਲਈ ਜੋ ਲੋਕ ਜੋ ਮਰਜ਼ੀ ਗਲਤ ਕਹੀ ਜਾਣ, ਪਰ ਉਹ ਇਸ ਏਰੀਆ ਦੇ ਵਿੱਚ ਬਹੁਤ ਅੱਛਾ ਉਹਦਾ ਬੋਲਬਾਣੀ ਸੀ ਉਹਦੀ।
ਤੇ ਹੁਣ ਫੈਮਿਲੀ ਦੇ ਵਿੱਚ ਉਹਨਾਂ ਦੇ ਹੋਰ ਕੌਣ ਕੌਣ ਨੇ ਬੱਚੇ ਉਹਨਾਂ ਦੇ?
ਉਹ ਤਾਂ ਅਨਮੈਰਿਡ ਸੀ ਸਰ, ਉਹਦੇ ਬ੍ਰਦਰ ਦੇ ਬੱਚੇ ਸੀਗੇ। ਇਸ ਟਾਈਮ ਤਾਂ ਫੈਮਿਲੀ ਸਾਰੀ ਉੱਥੇ ਹੀ ਗਈ ਹੋਈ ਆ, ਉਹ ਹਾਲੇ ਤੱਕ ਆਏ ਨਹੀਂ ਹੈਗੇ।
ਹੂੰ
ਘਰ ਬੰਦ ਹੈ ਉਹਨਾਂ ਦਾ, ਇਸ ਟਾਈਮ ਕੋਈ ਨਹੀਂ ਹੈਗਾ।
ਹੂੰ।